ਵਿਕਾਸ ਦੇ ਕਾਰਜ ਇਹਨਾਂ ਨੇ ਵਧੀਆ ਕੀਤੇ। ਜੇ ਤੁਸੀਂ ਪੰਜਾਬ ਦੇ 100 ਕਾਰਜ ਵਿਕਾਸ ਦੇ ਕੱਢੋ, 90 ਇਕੱਲੇ ਅਕਾਲੀਆਂ ਦੇ ਕਰੇ ਹੋਏ ਮਿਲਣਗੇ। ਜੇ ਸੰਗਤ ਕਹੂਗੀ ਤਾਂ ਖੜ ਵੀ ਸਕਦੇ ਆ ਬਾਈ ਜੀ। ਦੇਖੋ, ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਇਹ ਤਾਂ ਸੈਂਟਰ ਦੀਆਂ ਪਾਰਟੀਆਂ ਨੇ, ਇਹਨਾਂ ਨਾਲ ਤਾਂ ਆਪਣਾ ਦਾਲ ਗਲਣੀ ਨਹੀਂ। ਖੇਤਰੀ ਪਾਰਟੀ ਨਾਲ ਕਿਸੇ ਨਾਲ ਗਲ ਸਕਦੀ ਆ। ਜਿੰਨੀਆਂ ਪਾਰਟੀਆਂ ਪੰਜਾਬ 'ਚ ਹੈ, ਇਹਨਾਂ ਚਾਰਾਂ ਪਾਰਟੀਆਂ ਦਾ ਆਪਾਂ ਕੰਪੈਰੀਜ਼ਨ ਕਰੀਏ, ਇਹਨਾਂ ਨਾਲੋਂ ਤਾਂ akalidal ਚੰਗਾ ਹੈ। ਇੰਨੀ ਕੁ ਆਪਣਾ ਪਿਆਰ ਹੈਗਾ ਵੀ ਸੁਖਬੀਰ ਰੋਡ ਤੇ ਜਾਂਦਾ ਹੋਵੇ ਤੇ ਮੈਂ ਹੱਥ ਦੇ ਕੇ ਰੋਕ ਸਕਦਾ।
ਦੀਆਂ ਗੱਲਾਂ ਕਰਦੇ ਹੋ, ਸਿਆਸਤ ਨਾਲ ਭਰਪੂਰ ਹੋ, ਇਸ ਵਾਰ ਸਿਆਸਤ ਦੇ ਵਿੱਚ ਹੱਥ ਅਜਮਾਉਣ ਦੀ ਹੈ ਕੁਝ ਅਜਿਹੀ?
ਦੇਖੋ ਜੀ, ਇਹ ਤਾਂ ਹੁਣ ਗੁਰੂ ਕੀ ਸੰਗਤ ਦੱਸੂਗੀ ਜੇ ਉਹਨਾਂ ਨੂੰ ਸਾਡੇ ਵਿੱਚ ਕੁਝ ਲੱਗਦਾ। ਤੇ ਦੇਖੋ, ਖਸਖਸ ਦੀ ਖੇਤੀ ਦੇ ਮੈਂ ਹੱਕ 'ਚ ਬੋਲਦਾ ਆ ਰਿਹਾ। ਭਗਵੰਤ ਮਾਨ ਜੀ ਵੀ ਕਹਿੰਦੇ ਸੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। 50 ਲੱਖ ਬੰਦਾ ਪੰਜਾਬ ਦਾ ਜਿਹੜਾ ਅਫੀਮ ਤੇ ਪੋਸਤ ਖਾਂਦਾ ਸੀ, ਜਿਹਦੇ ਵਿੱਚੋਂ 10 ਲੱਖ ਰਹਿ ਗਿਆ। ਇਸ ਸਮੇਂ 30 ਲੱਖ ਬੰਦਾ ਜਿਹੜਾ ਗਾ ਉਹ ਗੋਲੀਆਂ ਖਾ ਰਿਹਾ।
ਸਰਕਾਰੀ ਹਸਪਤਾਲਾਂ 'ਚ।
ਜੀਭ ਥੱਲੇ ਧਰਨ ਵਾਲੀ ਗੋਲੀ ਹੋ ਗਈ, ਪ੍ਰੈਗਾ ਹੋ ਗਈ, ਟਰਾਮਾਡੋਲ ਹੋ ਗਈ, ਤੇ ਇਸ ਸਮੇਂ 10-20 ਲੱਖ ਮੁੰਡਾ ਚਿੱਟਾ ਪੀ ਰਿਹਾ। ਜੇ ਬਾਈ ਜੀ ਡੋਡੇ ਅਫੀਮ ਕੋਈ, ਚਲੋ ਸਰਕਾਰ ਦੇ ਹਿਸਾਬ ਨਾਲ ਕਾਨੂੰਨ ਦੇ ਵਿੱਚ ਗੈਰ ਕਾਨੂੰਨੀ ਕੰਮ ਆ, ਪਰ ਜੇ ਕੋਈ ਅਫੀਮ ਡੋਡੇ ਵੇਚਦਾ ਸੀ ਨਾ, ਨਾ ਤਾਂ ਉਹਨੂੰ ਕੋਈ ਬੰਦਾ ਬਦਦੁਆ ਨਹੀਂ ਸੀ ਦਿੰਦਾ। ਮਤਲਬ ਉਹ ਸਰਕਾਰ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਗੈਰ ਕਾਨੂੰਨੀ ਹੋ ਸਕਦਾ ਅਫੀਮ ਭੁੱਕੀ ਵੇਚਣ ਦਾ ਕੰਮ, ਪਰ ਅਫੀਮ ਭੁੱਕੀ ਵੇਚਣ ਵਾਲੇ ਨੂੰ ਕੋਈ ਬਦਦੁਆ ਨਹੀਂ ਸੀ ਲੱਗਦੀ, ਕਿਉਂਕਿ ਬਦਦੁਆ ਦਿੰਦੇ ਹੀ ਨਹੀਂ ਸੀ ਕੋਈ। ਇਹ ਜਿੰਨਾ ਟਾਈਮ ਅਫੀਮ ਤੇ ਭੁੱਕੀ ਵੇਚਦੇ ਸੀ, ਇਹਨਾਂ ਦੇ ਕੋਠੀਆਂ ਵੀ ਪਈਆਂ, ਇਹਨਾਂ ਦੇ ਨੌਜਵਾਨ ਮੁੰਡੇ ਵੀ ਹਸੂ ਹਸੂ ਕਰਦੇ ਚਿਹਰੇ ਸੀ। ਪਰ ਜਦ ਤੋਂ ਬਈ ਇਹ ਚਿੱਟਾ ਵੇਚਣ ਲੱਗ ਗਏ, ਇਹਨਾਂ ਦੇ ਆਪਦੇ ਮੁੰਡੇ ਪੀਣ ਲੱਗ ਗਏ, ਕੁਛ ਮਰ ਗਏ, ਕੁਛ ਜਮਾਂ ਖਤਮ ਹੋ ਗਏ। ਨਾਲੇ ਚਿੱਟਾ ਵੇਚਦੇ ਨੇ, ਨਾਲੇ ਪੱਲੇ ਧੱਲੇ ਕੁਛ ਨਹੀਂ, ਕਿਉਂਕਿ ਚਿੱਟਾ ਵੇਚਣ ਤਾਂ ਬਦਦੁਆ ਦਿੰਦੀਆਂ ਨੇ ਮਾਵਾਂ, ਪਰਿਵਾਰ ਦੇ ਅੰਦਰੋਂ ਬਦਦੁਆ ਨਿਕਲਦੀ ਆ। ਅਫੀਮ ਭੁੱਕੀ ਦੇ ਨਾਲ ਕੋਈ ਬਦਦੁਆ ਨਹੀਂ ਸੀ ਦਿੰਦਾ। ਦੇਖੋ, ਜਦੋਂ 12 ਸਟੇਟਾਂ ਦੇ ਵਿੱਚ ਲੀਗਲ ਆ, ਤਾਂ ਪੰਜਾਬ ਦੇ ਵਿੱਚ ਵੀ ਕਿਹੜਾ ਲੀਗਲ ਕਿਉਂ ਨਹੀਂ ਕਰ ਸਕਦੇ? ਜੇ ਤਾਂ ਪੰਜਾਬ ਦੇ ਲੋਕ ਚਾਹੁੰਦੇ ਨੇ ਵੀ ਖਸਖਸ ਦੀ ਖੇਤੀ ਹੋਵੇ, ਫਿਰ ਤਾਂ ਬਾਈ ਜੀ ਇਲੈਕਸ਼ਨ ਖੜਨਾ ਵੀ ਪੈਣਾ ਤੇ ਜਿੱਤਣਾ ਵੀ ਪੈਣਾ, ਠੀਕ ਹੈ ਜੀ, ਤੇ ਜਿਤਾਉਣਾ ਵੀ ਪੈਣਾ। ਮੈਨੂੰ ਤਾਂ ਬਾਈ 7-8 ਸਾਲ ਹੋ ਗਏ ਮਰੀਜ਼ਾਂ ਦੀ ਸੇਵਾ ਕਰਦੇ ਨੂੰ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੂੰ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਨੂੰ, ਪੰਥ ਦੇ ਉੱਤੇ ਪਹਿਰਾ ਦਿੰਦੇ ਨੂੰ।
ਹਰ ਹੱਕ ਜਿੰਨੇ ਪੰਜਾਬ ਦੇ ਹੱਕਾਂ ਦੀ ਗੱਲ, ਖਸਖਸ ਦੀ ਖੇਤੀ ਦੀ ਗੱਲ ਕਰਦੇ ਨੂੰ, ਜੇ ਤੁਹਾਨੂੰ ਲੱਗਦਾ ਜੇ ਸੰਗਤ ਕਹੂਗੀ ਤਾਂ ਖੜ੍ਹ ਵੀ ਸਕਦੇ ਆ ਬਾਈ ਜੀ। ਜੇ ਕੋਈ ਦੇਖੋ ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਇਹ ਤਾਂ ਸੈਂਟਰ ਦੀਆਂ ਪਾਰਟੀਆਂ ਨੇ, ਇਹਨਾਂ ਨਾਲ ਤਾਂ ਆਪਣਾ ਦਾਲ ਗਲਣੀ ਨਹੀਂ। ਖੇਤਰੀ ਪਾਰਟੀ ਨਾਲ ਕਿਸੇ ਨਾਲ ਗਲ ਸਕਦੀ ਆ, ਉਹ ਵੀ ਜੇ ਸੰਗਤ ਕਹੂਗੀ ਉੱਧਰੋਂ ਲੜ ਲਾਂਗੇ, ਜੇ ਸੰਗਤ ਆਜ਼ਾਦ ਕਹੂਗੀ ਤਾਂ ਉੱਧਰੋਂ ਲੜ ਲਾਂਗੇ, ਜੇ ਸੰਗਤ ਰਹਿਣ ਕਹੂਗੀ ਵੀ ਨਾ ਲੜੋ ਤਾਂ ਵੀਰੇ ਨਹੀਂ ਲੜਾਂਗੇ।
ਬਿਲਕੁਲ। akalidal ਨੂੰ ਕਿਵੇਂ ਦੇਖਦੇ ਹੋ? ਹੁਣ ਮੌਜੂਦਾ ਹਾਲਾਤਾਂ ਦੇ ਵਿੱਚ ਦੁਬਾਰਾ ਲੋਕ ਜੁੜਨੇ ਸ਼ੁਰੂ ਹੋ ਚੁੱਕੇ ਨੇ ਜਿਹੜੇ ਉਸ ਪਾਰਟੀ ਤੋਂ ਦੂਰ ਜਾ ਚੁੱਕੇ ਸੀ, ਜੇ ਆਪਾਂ ਗੱਲ ਕਹੀਏ ਤਾਂ ਕੀ ਲੱਗਦਾ ਹੈ ਇਸ ਚੀਜ਼ ਨੂੰ ਲੈ ਕੇ?
ਦੇਖੋ, akalidal ਜਿਹੜੀ ਬਹੁਤ ਵੱਡੇ ਸ਼ਹੀਦਾਂ ਦੀ ਪਾਰਟੀ ਆ, ਗੁਰਸਿੱਖ ਬੰਦਾ ਅਕਾਲੀ ਹੁੰਦਾ, ਕਿਉਂਕਿ ਅਕਾਲ ਪੁਰਖ ਦੀ ਪੂਜਾ ਕਰਨ ਵਾਲਾ ਅਕਾਲੀ ਹੁੰਦਾ। ਸੰਤ ਜਰਨੈਲ ਸਿੰਘ ਅਕਾਲੀ ਸੀ, ਅਕਾਲੀ ਬਾਬਾ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ ਅਕਾਲੀ ਸੀ। 1997 ਤੋਂ ਪਹਿਲਾਂ ਜਿਹੜਾ akalidal ਸੀ ਉਹ ਇੱਕ ਪੰਥ ਦੀ ਨਰੋਲ ਜਥੇਬੰਦੀ ਸੀ, ਸਿੱਖ ਪੰਥ ਦੀ। ਉਦੋਂ akalidal ਦਾ ਉਹੀ ਓਨਾ ਵੱਡਾ ਜਥੇਦਾਰ, ਉਹਦੀ ਓਨੀ ਵੱਧ ਇੱਜ਼ਤ ਹੁੰਦੀ ਸੀ ਜਿਹੜਾ ਜਿੰਨੇ ਸਾਲ ਜੇਲ੍ਹ ਕੱਟਦਾ ਸੀ, ਉਹਦੀ ਓਨੀ ਇੱਜ਼ਤ ਸੀ। ਵਿਕਾਸ ਦੇ ਕਾਰਜ ਇਹਨਾਂ ਨੇ ਵਧੀਆ ਕੀਤੇ। ਜੇ ਤੁਸੀਂ ਪੰਜਾਬ ਦੇ 100 ਕਾਰਜ ਵਿਕਾਸ ਦੇ ਕੱਢੋ, 90 ਇਕੱਲੇ ਅਕਾਲੀਆਂ ਦੇ ਕਰੇ ਹੋਏ ਮਿਲਣਗੇ। ਜੇ ਜ਼ਿਆਦਾ ਜਿੰਨੀਆਂ ਪਾਰਟੀਆਂ ਪੰਜਾਬ 'ਚ ਹੈ, ਇਹਨਾਂ ਚਾਰਾਂ ਪਾਰਟੀਆਂ ਦਾ ਆਪਾਂ ਕੰਪੈਰੀਜ਼ਨ ਕਰੀਏ, ਇਹਨਾਂ ਨਾਲੋਂ ਤਾਂ akalidal ਚੰਗਾ ਹੈ। ਅਤੇ ਚਲੋ ਮੇਰੇ ਤਾਂ ਜੀ, ਮੇਰੀ ਤਾਂ ਇੱਜ਼ਤ ਬਹੁਤ ਕਰਦੇ ਨੇ ਸੁਖਬੀਰ ਸਿੰਘ ਬਾਦਲ, ਚਾਹੇ ਉਹਦੇ ਮਤਲਬ ਕੋਠੀ 'ਚ 1500 ਬੰਦਾ ਹੋਵੇ ਆਇਆ ਹੋਇਆ, MLA ਮੰਤਰੀ ਵੀ ਬਾਹਰ ਬੈਠੇ ਹੁੰਦੇ ਨੇ, ਕਦੇ ਇਹ ਨਹੀਂ ਹੋਇਆ ਵੀ ਬਾਬਾ ਗੁਰਵਿੰਦਰ ਸਿੰਘ ਖੇੜੀ ਬਾਹਰ ਬੈਠਾ। ਮੈਂ ਜਦੋਂ ਜਾਂਦਾ ਮੈਨੂੰ ਜਦੀ ਸੁਖਬੀਰ ਅੰਦਰ ਬੁਲਾਉਂਦੇ ਨੇ। ਇੰਨੀ ਕੁ ਆਪਣਾ ਪਿਆਰ ਹੈਗਾ ਵੀ ਸੁਖਬੀਰ ਰੋਡ 'ਤੇ ਜਾਂਦਾ ਹੋਵੇ ਅਤੇ ਮੈਂ ਹੱਥ ਦੇ ਕੇ ਰੋਕ ਸਕਦਾ।
ਤਾਂ ਬੀਜੇਪੀ ਨਾਲ ਗਠਬੰਧਨ ਦੀ ਗੱਲ ਕਰਦੇ ਹੋ?
ਹਾਂ, ਹੋ ਜਾਣਾ ਜੀ ਹੁਣ, ਜਿੱਥੇ ਤੱਕ ਮੇਰੀ ਨੌਲੇਜ ਹੈ ਜੀ, ਹੁਣ ਬੀਜੇਪੀ ਨਾਲ ਗੱਠ ਜੋੜ, ਕਿਉਂਕਿ ਨਾ ਤੱਕ ਬੀਜੇਪੀ ਦੇ ਤਾਂ ਪੈਰ ਲੱਗਣੇ ਨਹੀਂ ਪੰਜਾਬ 'ਚ।
ਪਰ ਉਹ ਤਾਂ ਤਿੰਨ ਸਟੇਟਾਂ ਤੋਂ ਜਿੱਤ ਗਏ।
ਪੰਜਾਬ ਹੋਰ ਸਟੇਟ ਆ ਨਾ ਜੀ। ਹਾਂ, ਪੰਜਾਬ ਇੱਕ ਵੱਖਰਾ ਲੋਕ ਨੇ, ਵੱਖਰੀ ਇਹਨਾਂ ਦੀ ਬੋਲੀ ਆ ਅਤੇ ਵੱਖਰਾ ਇਹਨਾਂ ਦੇ ਸੋਚਣ ਦਾ ਤਰੀਕਾ। ਦੇਸ਼ ਜਿੱਧਰ ਖੜ੍ਹਾ ਹੁੰਦਾ, ਪੰਜਾਬ ਉਹਦੇ ਆਪੋਜੀਟ ਖੜ੍ਹਾ ਹੁੰਦਾ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਵੇਂ ਸੰਗਰੂਰ ਜ਼ਿਲ੍ਹਾ, ਪੰਜਾਬ ਜਿੱਧਰ ਖੜ੍ਹਾ ਹੁੰਦਾ ਪੂਰਾ, ਉੱਧਰ ਸੰਗਰੂਰ ਜ਼ਿਲ੍ਹਾ ਉਲਟ ਖੜ੍ਹਾ ਹੁੰਦਾ। ਕਿਉਂਕਿ ਤਾਂ ਹੀ ਤਾਂ ਕਹਿੰਦੇ ਵੀ ਸੰਗਰੂਰ ਦੇ ਲੋਕ ਸਿਆਸਤ ਦੇ ਵਿੱਚ ਜ਼ਿਆਦਾ ਜਾਗਰੂਕ ਨੇ। ਕਿਉਂ? ਦੇਖੋ, ਆਮ ਆਦਮੀ ਪਾਰਟੀ ਦੀ ਜੜ੍ਹ ਇੱਥੋਂ ਲੱਗੀ, ਬਦਲਾਅ ਕਹਿੰਦੇ ਤਾਂ ਇੱਥੋਂ ਜੜ੍ਹ ਲੱਗੀ ਉਹਨਾਂ ਦੀ। ਸਿਮਰਨਜੀਤ ਸਿੰਘ ਮਾਨ ਕਿਤੋਂ ਨਹੀਂ ਜਿੱਤੇ, ਇੱਥੋਂ ਜਿੱਤੇ। ਕਦੇ ਹੋਇਆ ਇਹ ਵੀ ਤੁਸੀਂ ਕਦੇ ਦੇਖ ਲਿਓ, ਸਾਰੀ ਪੰਜਾਬ ਦੀ ਸਿਆਸਤ ਸੰਗਰੂਰ 'ਚੋਂ ਬਦਲਦੀ ਹੈ। ਹੁਣ ਤਾਂ ਹੀ ਤਾਂ ਸਾਰੇ ਲੋਕ ਸੰਗਰੂਰ ਨੂੰ ਭੱਜੇ ਆਉਂਦੇ ਨੇ। ਠੀਕ ਹੈ ਜੀ, ਸੇਖੋਂ ਸਾਹਿਬ ਇੱਥੇ ਫਿਰਦੇ ਆ ਹੁਣ, ਹੈ ਨਾ, ਵਧੀਆ ਘੈਂਟ ਬੰਦੇ ਨੇ।
ਚਲੋ ਉਹਨਾਂ ਨਾਲ ਲੋਕ ਘੱਟ ਜੁੜੇ ਨੇ। ਮੇਰੇ ਆਸ਼ਰਮ 'ਚ ਵੀ ਇੱਕ ਦਿਨ ਆਏ ਸੀ, ਉਹ ਬਹੁਤ ਘੈਂਟ ਤੇ ਨਰ ਬੰਦਾ ਬਲਵਿੰਦਰ ਸਿੰਘ ਸੇਖੋਂ, ਤੇ ਕਿਹਦੇ ਖਾਤਰ? ਲੋਕਾਂ ਖਾਤਰ ਹੀ ਵਿਚਾਰਾ ਲੋਕਾਂ ਦੇ ਨੌਜਵਾਨਾਂ ਦੇ ਪੁੱਤ ਬਚਾਉਣ ਨੂੰ ਫਿਰਦਾ। ਉਹਦੇ 'ਚ ਇੱਕ ਕਮੀ ਆ ਵੀ ਉਹ ਥੋੜ੍ਹਾ ਜਿਹਾ ਅਫਸਰ ਰਿਹਾ ਤੇ ਰੁੱਖਾ ਜ਼ਿਆਦੇ ਆ। ਉਹਦੀ ਬੋਲੀ, ਉਹ ਮੇਰੇ ਹਿਸਾਬ ਨਾਲ ਵੀ ਸੇਖੋਂ ਸਾਹਿਬ ਨੂੰ BP ਦੀ ਸ਼ਿਕਾਇਤ ਆ, ਉਹ ਹਮੇਸ਼ਾ ਉਹਨਾਂ ਦਾ BP ਵਧਿਆ ਹੋਈ ਹੁੰਦਾ।
ਤੁਸੀਂ ਕਿਹਾ ਨਹੀਂ ਫਿਰ ਉਹਨੂੰ?
ਨਹੀਂ, ਮੈਂ ਅਫਸਰ ਬੰਦਾ ਐਵੇਂ ਆਪਣੇ ਹਾਰ ਪਾ ਦੂ, ਕੀ ਫਾਇਦਾ। ਆਪਣੀ ਵੈਸੇ ਇੱਜ਼ਤ ਬਹੁਤ ਕਰਦਾ, ਬਹੁਤ ਇੱਜ਼ਤ ਕਰਦਾ। ਮੈਂ ਇੱਕ ਦਿਨ ਫੋਨ ਕਰਿਆ, ਘੈਂਟ ਬੰਦਾ, ਨਰ ਬੰਦਾ ਜਿਹਨੂੰ ਆਪਾਂ ਕਹਿ ਦਈਏ, ਹਰ ਇੱਕ ਨਰ ਬੰਦਾ ਨਹੀਂ ਹੁੰਦਾ, ਤੇ ਨਰ ਬੰਦਾ ਮਤਲਬ ਸ਼ੇਰ ਬੰਦਾ, ਘੈਂਟ ਬੰਦਾ, ਜੈਨੂਅਨ ਬੰਦਾ, ਪਰ ਥੋੜ੍ਹਾ ਜਿਹਾ ਨਾ ਰਾਜਨੀਤੀ 'ਚ ਨਹੀਂ ਉਹ ਬੰਦਾ ਕਾਮਯਾਬ ਹੋ ਸਕਦਾ, ਕਿਉਂਕਿ ਇੰਨੇ ਸੱਚੇ ਤੇ ਇੰਨੇ ਰੁੱਖੇ ਬੰਦੇ ਕਾਮਯਾਬ ਨਹੀਂ ਹੋ ਸਕਦੇ। ਇਹ ਤਾਂ ਰਾਜਨੀਤੀ 'ਚ ਤਾਂ ਝੂਠ ਐਨ ਗੋਲ ਬਣਾ ਕੇ ਸਿੱਟਣਾ ਪੈਂਦਾ ਜਿਹੜਾ ਰੁੜ ਜੇ, ਹੈ ਨਾ। ਉਹ ਬੰਦੇ ਹੈਗੇ ਵਿਚਾਰੇ ਖਰੇ, ਉਹਨਾਂ ਦਾ ਚਲੋ ਜੇ ਹੌਲੀ ਹੌਲੀ ਉਹਨਾਂ ਨੂੰ ਇਹ ਚੀਜ਼ ਮਹਿਸੂਸ ਹੋਊਗੀ ਵੀ ਮੇਰਾ ਹੀ ਬਲੱਡ ਜ਼ਿਆਦਾ ਵੱਧਦਾ, ਤੇ ਉਸ ਕਰਕੇ ਵੀ ਬਸ ਸੱਚੇ ਬੰਦੇ ਨੂੰ ਬਾਈ ਗੁੱਸਾ ਆ ਵੀ ਜਾਂਦਾ, ਹੈ ਨਾ। ਪਰ ਉਹ ਬੰਦੇ ਚੰਗੇ ਨੇ, ਘੈਂਟ ਬੰਦੇ ਨੇ ਸੇਖੋਂ ਸਾਹਿਬ ਜਿੰਨੇ ਵੀ, ਜਿਵੇਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹ ਵੀ ਘੈਂਟ ਬੰਦੇ ਨੇ ਪੂਰੇ, ਹੈ ਨਾ। ਤੇ ਇਹ ਨਰ ਬੰਦੇ ਨੇ ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ।